ਸਾਰਿਆਂ ਦਾ ਸਵਾਗਤ ਹੈ ਸਾਡੇ ਵਲੌਗ ਚੈਨਲ ਤੇ। ਸੋ ਅੱਜ ਅਸੀਂ ਅੰਮ੍ਰਿਤਸਰ ਆਏ ਹਾਂ, ਚੀਫ ਖਾਲਸਾ ਦੀਵਾਨ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਮੇਨ ਬ੍ਰਾਂਚ ਅੰਮ੍ਰਿਤਸਰ। ਸੋ ਇੱਥੇ ਉਸਤਾਦ ਸੁਖਵੰਤ ਸਿੰਘ ਜੀ, ਉਸਤਾਦ ਜਸਪਾਲ ਸਿੰਘ ਜੀ ਹੁਣਾਂ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ। ਉਹ ਅੱਜ ਇੱਥੇ ਵਿਸ਼ਵ ਪ੍ਰਸਿੱਧ ਉਸਤਾਦ ਪੰਡਤ ਜੋਗੇਸ਼ ਸ਼ਮਸ਼ੀ ਜੀ ਅਤੇ ਸ੍ਰੀ ਜਸ਼ਵੰਤ ਵੈਸ਼ਨਵ ਜੀ ਵੱਲੋਂ ਤਬਲੇ ਦੀ ਸੋਲੋ ਪ੍ਰਦਰਸ਼ਨੀ ਕੀਤੀ ਜਾਵੇਗੀ, ਜਿਹਨੂੰ ਵੇਖਣ ਵਾਸਤੇ ਸੰਗੀਤ ਦੇ ਜਿਹੜੇ ਚਾਹਵਾਨ ਨੇ, ਸੰਗੀਤ ਦਾ ਗਿਆਨ ਰੱਖਣ ਵਾਲੇ ਲੋਕ ਨੇ, ਉਹ ਇੱਥੇ ਆਏ ਨੇ। ਇਹ ਨੇ ਉਸਤਾਦ ਸੁਖਵੰਤ ਸਿੰਘ ਜੀ, ਉਸਤਾਦ ਜਸਪਾਲ ਸਿੰਘ ਜੀ ਤੇ ਹੋਰ ਨਾਮਵਰ ਰੂਹਾਂ ਇਹ ਜਲ ਪਾਣੀ ਛਕ ਰਹੇ ਨੇ। ਇਹਨਾਂ ਦੀ ਬਦੌਲਤ ਇਹ ਸਾਰਾ ਕੁਝ ਚੱਲ ਰਿਹਾ ਹੈ। ਜ਼ਿੰਦਗੀ 'ਚ ਉਸਤਾਦ ਲੋਕ ਬੜੇ ਵੇਖੇ, ਬੜਿਆਂ ਦੇ ਦਰਸ਼ਨ ਕੀਤੇ, ਬੜੀਆਂ ਮਹਾਨ ਸ਼ਖਸੀਅਤਾਂ ਵੇਖੀਆਂ ਨੇ, ਪਰ ਜਿੰਨਾ ਸਿੱਖ ਕੌਮ ਵਾਸਤੇ ਜਾਂ ਸੰਗੀਤ ਵਾਸਤੇ ਉਸਤਾਦ ਸੁਖਵੰਤ ਸਿੰਘ ਜੀ, ਉਸਤਾਦ ਜਸਪਾਲ ਸਿੰਘ ਜੀ ਕਰ ਰਹੇ ਨੇ, ਸ਼ਾਇਦ ਕਿਸੇ ਹੋਰ ਨੇ ਨਾ ਕੀਤਾ ਹੋਵੇ। ਮੈਂ ਤਾਂ ਪਛਾਣਿਆ ਨਹੀਂ ਤੈਨੂੰ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੁੱਚਾ ਸਿੰਘ ਦੀਆਂ ਜੋ ਬਲੈਸਿੰਗ ਉਸਤਾਦ ਜਸਪਾਲ ਸਿੰਘ ਜੀ, ਉਸਤਾਦ ਸੁਖਵੰਤ ਸਿੰਘ ਜੀ ਨੂੰ ਮਿਲੀਆਂ ਨੇ, ਉਹਨਾਂ ਦਾ ਸਦਕਾ, ਉਹਨਾਂ ਦੀ ਬਦੌਲਤ ਅਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਸਭ ਕੁਝ ਵਰਤਾਰਾ ਵਰਤ ਰਿਹਾ ਹੈ। ਸੋ ਆਹ ਜਿਹੜਾ ਬੱਚਾ ਹੈ, ਇਸ ਬੱਚੇ ਨੇ ਇਸ ਸਾਲ ਪੰਜਵੀਂ ਕਲਾਸ ਵਿੱਚੋਂ ਮੈਰਿਟ ਵਿੱਚ ਬੱਚੇ ਦਾ ਇਹ ਨਾਮ ਆਇਆ ਹੈ। ਸੋ ਉਸਤਾਦ ਜਸਪਾਲ ਸਿੰਘ ਜੀ ਦੇ ਕੋਲੇ ਬੱਚਾ ਜਿਹੜਾ ਤਬਲਾ ਸਿੱਖ।
ਛੇਵੀਂ ਚ ਹੋ ਗਿਆ।
ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਇਹ ਸਾਰਾ ਵਰਤਾਰਾ ਜਿਹੜਾ ਹੈ, ਜਿਹੜਾ ਵਰਤ ਰਿਹਾ ਹੈ, ਇਹ ਉਸਤਾਦ ਸੁਖਵੰਤ ਸਿੰਘ ਜੀ ਦੀ ਜਿਹੜੀ ਮਿਹਨਤ ਹੈ, ਉਸਤਾਦ ਜਸਪਾਲ ਸਿੰਘ ਜੀ ਦੀ ਜਿਹੜੀ ਮਿਹਨਤ ਹੈ, ਉਹਦੇ ਸਦਕਾ ਵਰਤ ਰਿਹਾ ਹੈ। ਮੈਂ ਇੱਕ ਗੱਲ ਹੋਰ ਇਸ ਸੰਸਥਾ ਦੀ ਵੇਖੀ ਹੈ। ਦੇਖੋ, ਆਪਾਂ ਵੀ ਜਲ ਪਾਣੀ ਛਕ ਰਹੇ ਹਾਂ ਤੇ ਤੁਹਾਨੂੰ ਵੀ ਦੇ ਰਹੇ ਹਾਂ ਸੱਦਾ ਕਿ ਆਜੋ ਛਕ ਲਓ ਜਲ ਪਾਣੀ। ਸੋ ਇਹ ਵਿਦਿਆਰਥੀ ਨੇ ਖੜ੍ਹੇ ਨਾਲ। ਉਸਤਾਦ ਜਸਪਾਲ ਸਿੰਘ ਜੀ ਨਜ਼ਰ ਆ ਰਹੇ ਨੇ। ਇਹ ਨੇ ਜਤਿੰਦਰ ਸਿੰਘ ਜੀ ਬੋਪਾਰਾਏ, ਬਹੁਤ ਵਧੀਆ ਰਾਗੀ ਸਿੰਘ ਨੇ, ਬੜੀ ਮਿੱਠੀ ਆਵਾਜ਼ ਹੈ। ਇੱਥੇ ਉਸਤਾਦ ਜੀ ਬੈਠੇ ਨੇ ਹੋਰ ਸਿੰਘਾਂ ਦੇ ਨਾਲ। ਸੋ ਆ ਲੰਗਰ ਪ੍ਰਸ਼ਾਦਾ ਜਿਹੜਾ ਦੇਖੋ ਚੱਲ ਰਿਹਾ, ਹਰ ਥਾਂ ਤੇ ਲੰਗਰ ਪ੍ਰਸ਼ਾਦਾ ਜਿਹੜਾ, ਜਿਸ ਤਰ੍ਹਾਂ ਅਸੀਂ ਕਿਤੇ ਵਧੀਆ 5 ਸਟਾਰ ਹੋਟਲ ਦੇ ਵਿੱਚ ਜਾ ਕੇ ਖਾਣਾ ਖਾਂਦੇ ਹਾਂ ਨਾ, ਉਹਦੇ ਤੋਂ ਵੀ ਵਧੀਆ ਇਹ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦਾ ਹੁੰਦਾ ਹੈ, ਚਾਹ ਪਾਣੀ ਹੁੰਦਾ ਹੈ ਕਿ ਕੋਈ ਵੀ ਦਿੱਕਤ ਨਹੀਂ ਆਉਂਦੀ। ਇੰਨੀ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਉਸਤਾਦ ਸੁਖਵੰਤ ਸਿੰਘ ਹੁਣਾਂ ਦੇ ਇਹਨਾਂ ਸਮਾਗਮਾਂ ਦੇ ਵਿੱਚ। ਸੋ ਇਹ ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਦਾ ਜਿਹੜਾ ਬੱਚਿਆਂ ਵਾਸਤੇ ਖੇਡਣ ਵਾਸਤੇ ਜਿਹੜੇ ਆ ਬਣਾਈਆਂ ਚੀਜ਼ਾਂ। ਸੋ ਸਾਹਿਬਦੀਪ ਸਿੰਘ ਇਹਨਾਂ ਦਾ ਨਜ਼ਾਰਾ ਲੈ ਰਿਹਾ ਹੈ, ਇਹਨਾਂ ਦੇ ਵਿੱਚ ਝੂਮ ਰਿਹਾ ਹੈ। ਆਹ ਦੇਖੋ, ਇਹ ਬੱਚਿਆਂ ਦੇ ਵਾਸਤੇ ਜੋ ਚੀਜ਼ਾਂ ਸਕੂਲ ਵੱਲੋਂ ਬਣਾਈਆਂ ਜਾਂਦੀਆਂ ਨੇ। ਸੋ ਬਾਬਾ ਸੁੱਚਾ ਸਿੰਘ ਜੀ ਜਵੱਦੀ ਕਲਾਂ ਵਾਲੇ, ਜਿਹੜੇ ਆਪ ਵੀ ਗੁਰਮਤਿ ਸੰਗੀਤ ਨੂੰ ਸਮਰਪਿਤ ਰਹੇ ਨੇ, ਆਪ ਵੀ ਸਾਰਾ ਜੀਵਨ ਜਿਹੜਾ ਉਹਨਾਂ ਨੇ ਗੁਰਮਤਿ ਸੰਗੀਤ ਦੇ ਲੇਖੇ ਵਿੱਚ ਲਾ ਦਿੱਤਾ ਤੇ ਉਹਨਾਂ ਦੇ ਕੋਲੋਂ ਹੀ ਅਸੀਸਾਂ ਲੈ ਕੇ ਉਸਤਾਦ ਜਸਪਾਲ ਸਿੰਘ ਜੀ, ਉਸਤਾਦ ਸੁਖਵੰਤ ਸਿੰਘ ਜੀ, ਬਾਬਾ ਸੋਹਣ ਸਿੰਘ ਜੀ, ਭਾਈ ਮਹਿੰਦਰ ਸਿੰਘ ਜੀ ਇਸ ਵਰਤਾਰੇ ਨੂੰ ਅੱਗੇ ਚਲਾ ਰਹੇ ਨੇ। ਸੋ ਇਹ ਬੱਚੇ ਜਿਹੜੇ ਤੁਹਾਨੂੰ ਨਜ਼ਰ ਆ ਰਹੇ, ਇਹਨਾਂ ਨੇ ਤਬਲੇ ਦੀ ਸੋਲੋ ਪੇਸ਼ ਕਰਨੀ ਹੈ ਸੰਗਤਾਂ ਦੇ ਸਾਹਮਣੇ। ਸੋ ਆਪਣੀ ਤਿਆਰੀ ਕਰ ਰਹੇ ਨੇ ਕਿਉਂਕਿ ਥੋੜ੍ਹੇ ਸਮੇਂ 'ਚ ਪ੍ਰੋਗਰਾਮ ਜਿਹੜਾ ਸ਼ੁਰੂ ਹੋਣ ਵਾਲਾ ਹੈ। ਸੋ ਇਸ ਵਲੌਗ ਦੇ ਦੋ ਪਾਰਟ ਹੋਣਗੇ, ਪਾਰਟ 1, ਪਾਰਟ 2। ਤੁਸੀਂ ਦੋਨਾਂ ਨੂੰ ਪਿਆਰ ਦੇਣਾ ਹੈ ਤੇ ਆਓ ਵੇਖਦੇ ਹਾਂ ਪ੍ਰੋਗਰਾਮ।
ਔਰਤ ਦੀ ਭਾਗੀਦਾਰੀ ਨੂੰ ਮਨਫੀ ਕਰ ਦਿੱਤਾ ਜਾਵੇ, ਉਹਦਾ ਸੁਹੱਪਣ ਘਟਣ ਲੱਗ ਪੈਂਦਾ ਹੈ। ਤੇ ਸਾਡੇ, ਹਾਂ, ਮੈਂ ਇਹ ਗੱਲ ਹੀ ਕਰਦਾ ਕਰਦਾ, ਸਾਡੇ ਸਭ ਦੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਦੇ ਨਾਲ ਇਹਨਾਂ ਦਾ ਬਹੁਤ ਡੂੰਘਾ ਰਿਸ਼ਤਾ ਹੈ, ਇਸ ਸੰਸਥਾ ਦੇ ਨਾਲ ਇਹਨਾਂ ਦਾ ਬਹੁਤ ਡੂੰਘਾ ਰਿਸ਼ਤਾ ਹੈ। ਮੈਡਮ ਆਸ਼ਾ ਜੀ, ਜਿਨ੍ਹਾਂ ਨੇ ਇਸ ਸੰਸਥਾ ਨੂੰ ਬਹੁਤ ਸਾਲ ਸੇਵਾ ਕੀਤੀ, ਅੱਜ ਵੀ ਸੇਵਾ ਕਰ ਰਹੇ ਨੇ, ਉਹਨਾਂ ਦਾ ਸਤਿਕਾਰ ਕਰ ਰਹੇ ਨੇ ਪ੍ਰਿੰਸੀਪਲ ਸੁਖਵੰਤ ਸਿੰਘ ਜੀ। ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਨਪ੍ਰੀਤ ਕੌਰ ਭੈਣ ਜੀ, ਉਹਨਾਂ ਦਾ ਸਤਿਕਾਰ ਕਰ ਰਹੇ ਨੇ ਪ੍ਰਿੰਸੀਪਲ ਸਾਹਿਬ। ਹਾਂ, ਵਾਹ ਜੀ ਵਾਹ। ਤੇ ਅੱਜ ਦੀ ਇਸ ਸ਼ਾਮ ਦੇ ਵਿੱਚ ਜਿਨ੍ਹਾਂ ਨੂੰ ਖਾਸ ਤੌਰ ਦੇ ਉੱਤੇ ਤੇ ਇਸ ਇਲਾਕੇ ਨੂੰ, ਪੰਜਾਬ ਘਰਾਣੇ ਨੂੰ ਏਡੀ ਵੱਡੀ ਦੇਣ ਜਿਨ੍ਹਾਂ ਨੇ ਦਿੱਤੀ ਹੈ, ਉਸਤਾਦ ਕੁਲਵਿੰਦਰ ਸਿੰਘ ਜੀ ਵੀ ਤੁਹਾਡੇ ਸਭ ਦੇ ਦਰਮਿਆਨ ਪਹੁੰਚ ਚੁੱਕੇ ਨੇ। ਉਸਤਾਦ ਕੁਲਵਿੰਦਰ ਸਿੰਘ ਜੀ, ਹਾਰਡਵੇਅਰ ਹੈ, ਇਹ ਇਸ ਲਾਇਕ ਹੈ ਕਿ ਲੋਕਾਂ ਦੇ ਸਨਮੁਖ ਕੀਤਾ ਜਾ ਸਕਦਾ ਹੋਵੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੇ ਜੇ ਸਿੰਘ ਜੀ ਬੰਬੇ ਤੋਂ ਸਾਡੇ ਸਭ ਦੇ ਦਰਮਿਆਨ ਪਹੁੰਚੇ ਨੇ। ਮੈਂ ਚਾਹੁੰਦਾ ਕਿ ਤੁਸੀਂ ਗੂੰਜਦੀਆਂ ਤਾੜੀਆਂ ਦੇ ਨਾਲ ਉਹਨਾਂ ਦਾ ਇਸਤਕਬਾਲ ਕਰੋ। ਇਹਨਾਂ ਦੀ ਬਹੁਤ ਵੱਡੀ ਸੇਵਾ ਹੈ ਜਿਹੜਾ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਨੇ ਇੱਕ ਪ੍ਰੋਜੈਕਟ ਗੁਰੂ ਨਾਨਕ ਸਾਹਿਬ ਦੇ 500 ਸਾਲਾਂ ਨੂੰ ਸਮਰਪਣ ਹੋ ਕੇ ਪੰਥ ਦੀ ਮਾਇਨਾਜ਼ ਹਸਤੀ ਭਾਈ ਹਰਜਿੰਦਰ ਸਿੰਘ ਜੀ ਹੋਣਾਂ ਦੇ ਨਾਲ ਤੇ ਭਾਈ ਕੇ ਜੇ ਸਿੰਘ ਹੋਣਾਂ ਦੇ ਨਾਲ ਰਲ ਕੇ ਜਿਹੜਾ ਪ੍ਰੋਗਰਾਮ ਉਲੀਕਿਆ। ਹੁਣ ਇਸ ਦੇ ਨਾਲ ਹੀ ਮੈਨੂੰ ਲੱਗਦਾ ਹੈ ਕਿ ਇਸ ਸੰਗੀਤਮਈ ਸ਼ਾਮ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਆਪ ਸਭ ਵੱਡੇ ਪੁਰਖਾਂ ਦਾ ਸਾਡੇ ਸਭ ਦੇ ਦਰਮਿਆਨ ਆਉਣ ਤੇ ਅਸੀਂ ਇਹ ਬਾਬਾ ਸੁੱਚਾ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਦੇ ਬਹੁਤ ਹੋਣਹਾਰ, ਬਹੁਤ ਬ੍ਰਾਈਟ ਮਾਈਂਡਸ, ਜਿਹੜਾ ਜੂਨੀਅਰ ਗਰੁੱਪ ਹੈ, ਉਹ ਤੁਹਾਡੇ ਸਭ ਦੇ ਸਨਮੁਖ ਤਬਲੇ ਦੀ ਪੇਸ਼ਕਾਰੀ ਜਿਹੜੀ ਹੈ ਉਹ ਲੈ ਕੇ ਪੇਸ਼ ਹੋ ਰਹੇ ਨੇ। ਆਪ ਸਭ ਅਸੀਸ ਬਖਸ਼ੋ।
ਉਸਤਾਦ ਸਾਹਿਬ ਸਿਆਹੀ ਦਾ ਟੁਕੜਾ ਬਣਨ ਦੀ ਕੋਸ਼ਿਸ਼ ਕਰਦਾ ਹਾਂ।
ਮੈਨੂੰ ਲੱਗਦਾ ਇੱਕ ਵਾਰ ਫੇਰ ਤਾੜੀਆਂ ਦੇ ਨਾਲ ਇਹਨਾਂ ਯੰਗ ਸਟੂਡੈਂਟਸ ਦਾ ਤੁਸੀਂ ਹੌਸਲਾ ਅਫਜ਼ਾਈ ਕਰੋ।